ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਗਰ ਗੱਲ ਕੀਤੀ ਜਾਵੇ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਆਏ ਦਿਨ ਕਿਤੋਂ ਨਾ ਕਿਤੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜੋ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੰਦੀਆਂ ਨੇ। ਹਾਲ ਹੀ ਦੇ ਵਿੱਚ ਇੱਕ ਅਜਿਹੀ ਹੀ ਘਟਨਾ ਮੁੜ ਲੁਧਿਆਣਾ ਤੋਂ ਸਾਹਮਣੇ ਆਈ, ਜਿੱਥੇ ਅਠਾਰਾਂ ਸਾਲਾ ਇੱਕ ਮਾਨਸਿਕ ਤੌਰ ਤੇ ਬਿਮਾਰ ਲੜਕੀ ਦੇ ਨਾਲ ਤਿੰਨ ਨੌਜਵਾਨਾਂ ਨੇ ਜਬਰ ਜਨਾਹ ਕੀਤਾ, ਬਲਾਤਕਾਰ ਕੀਤਾ, ਉਹ ਵੀ ਉਸਦੇ ਸਕੇ ਭਰਾ ਦੇ ਸਾਹਮਣੇ। ਇਹ ਪ੍ਰਵਾਸੀ ਮਜ਼ਦੂਰ ਜਦੋਂ ਕੰਮ ਤੇ ਗਏ ਹੋਏ ਸਨ ਤਾਂ ਇਹਨਾਂ ਦੇ ਦੋਨੋਂ ਮੰਦਬੁੱਧੀ ਬੱਚੇ ਘਰ ਦੇ ਵਿੱਚ ਇਕੱਲੇ ਸਨ। ਗੁਨਹਗਾਰਾਂ ਨੇ ਮੌਕੇ ਦਾ ਫਾਇਦਾ ਚੱਕਦਿਆਂ ਇਸ ਮੰਦਬੁੱਧੀ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਅਤੇ ਜਦੋਂ ਗਵਾਂਢੀਆਂ ਨੇ ਇਸ ਬੱਚੀ ਨੂੰ ਰੋਂਦਿਆਂ ਕੁਰਲਾਂਦਿਆਂ ਸੁਣਿਆ ਤੇ ਗਵਾਂਢੀ ਮੌਕੇ ਤੇ ਪਹੁੰਚੇ ਤਾਂ ਮੁਲਜ਼ਮ ਮੌਕਾ ਦੇਖ ਉੱਥੋਂ ਫਰਾਰ ਹੋ ਗਏ। ਆਖਿਰ ਇਸ ਸਾਰੇ ਮਾਮਲੇ ਉੱਤੇ ਇਲਾਕਾ ਵਾਸੀਆਂ ਦਾ, ਗਵਾਂਢੀਆਂ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ।
बजे के बीच ही में कांड हुआ है।
अच्छा, कितने लड़के थे वो?
तीन बंदे तो हम लड़की बतला रही है।
हाँ, तो देखे हुए हैं लड़के जान पहचान के हैं, बिना जान पहचान से हैं?
अब जब आदमी देखता तब तो उसको तो कार्रवाई हम ही लोग कर देते, जब देखे नहीं तो उसको आदमी क्या जानेगा, बतलाइए।
हम्म तो अब के लड़के के साथ रेप किया, लड़की ने क्या बताया था?
लड़की तो बोली है कि हमारे साथ में माने ऐसे ऐसे हुआ है, और जब हम लोग नहीं देखे तो हम क्या कह सकते हैं।
हाँ। हाँ।
लड़की को जो हम लोग सुने हैं वही हम लोग कह रहे हैं।
तो पुलिस आई थी मौके पे?
हाँ, पुलिस मौके पर नहीं, बाद में आई थी पुलिस। वो टाइम कहाँ आई थी, बाद में आई थी पुलिस।
हाँ। कित, ए, कितनी उम्र है लड़के की?
अब जो उनका है तो बोल ही रही है कि अठारह साल की लड़की है।
अच्छा, लड़की अकेली थी घर पे?
लड़की घर पर अकेले थी, ये उसके माँ चली गई थी ड्यूटी।
तो हाँ, तो उसका भाई भी था छोटा कोई घर पे?
हाँ जी। उसका उसका भाई है छोटा है तो भी है कुछ कम दिमाग का है। हाँ जी, वो उसको भी साथ लेकर गया था। लड़की भी है तो कम दिमाग का है।
ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਅਤੇ ਬੱਚੀ ਨੂੰ ਵੀ ਮੈਡੀਕਲ ਵਾਸਤੇ ਭੇਜ ਦਿੱਤਾ ਹੈ। ਇਸ ਸਾਰੇ ਮਸਲੇ ਉੱਤੇ ਪੁਲਿਸ ਅਤੇ ਪ੍ਰਸ਼ਾਸਨ ਦਾ ਕੀ ਕਹਿਣਾ ਹੈ, ਆਓ ਮਾਰਦੇ ਹਾਂ ਇੱਕ ਨਜ਼ਰ।
ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂਗੇ ਆਪਾਂ ਤੇ ਫਰਦਰ ਮੈਡੀਕਲ ਟੈਸਟ ਵਗੈਰਾ ਹੋ ਰਹੇ। ਫਰਦਰ ਮੈਡੀਕਲ ਟੈਸਟ ਤੋਂ ਬਾਅਦ ਜੋ ਵੀ ਰਿਪੋਰਟ ਆਊਗੀ, ਉਹਦੇ ਅਕੋਰਡਿੰਗ ਕਾਰਵਾਈ ਕਰ ਦਾਂਗੇ।
ਸਰ, ਕਿੰਨੇ ਲੜਕੇ ਸੀ ਸਰ?
ਇਸ ਬਾਰੇ ਹਾਲੇ ਇਨਵੈਸਟੀਗੇਸ਼ਨ ਦਾ ਪਾਰਟ, ਇਨਵੈਸਟੀਗੇਸ਼ਨ ਨੇ ਬਾਅਦ 'ਚ ਤੁਹਾਨੂੰ
ਕੋਈ ਸਰ, ਕੋਈ ਮੈਡੀਕਲ ਰਿਪੋਰਟ ਵਗੈਰਾ?
ਉਹ ਹਾਲੇ ਆਈ ਨਹੀਂ ਰਿਪੋਰਟ। ਮੈਡੀਕਲ ਰਿਪੋਰਟ ਆਉਣ 'ਤੇ ਫਰਦਰ ਫਿਰ ਤੁਹਾਨੂੰ ਜੋ ਵੀ ਹੋਊਗਾ।
ਗੁਰਪਿਆਰੇ, ਪੂਰੇ ਪੰਜਾਬ ਦੇ ਵਿੱਚੋਂ, ਭਾਰਤ ਦੇ ਵਿੱਚੋਂ ਅਜਿਹੀਆਂ ਬਹੁਤ ਸਾਰੀਆਂ ਖਬਰਾਂ ਆਏ ਦਿਨ ਨਸ਼ਰ ਹੁੰਦੀਆਂ ਨੇ, ਸਾਹਮਣੇ ਆਉਂਦੀਆਂ ਨੇ, ਜਿੱਥੇ ਛੋਟੀਆਂ-ਛੋਟੀਆਂ ਬੱਚਿਆਂ ਤੋਂ ਲੈ ਕੇ ਜਵਾਨ ਬੱਚੀਆਂ ਦੇ ਨਾਲ ਜਬਰ ਜਨਾਹ ਕੀਤਾ ਜਾਂਦਾ ਹੈ, ਆਪਣੀ ਹਵਸ ਦਾ ਉਹਨਾਂ ਨੂੰ ਸ਼ਿਕਾਰ ਬਣਾਇਆ ਜਾਂਦਾ ਹੈ। ਇਸ ਲਈ ਭਾਰਤੀ ਕਾਨੂੰਨ ਨੂੰ ਚਾਹੀਦਾ ਹੈ ਕਿ ਅਜਿਹੇ ਜ਼ੁਲਮ ਕਰਨ ਵਾਲਿਆਂ ਖਿਲਾਫ ਕੋਈ ਅਜਿਹੀਆਂ ਸੰਗੀਨ ਧਾਰਾਵਾਂ ਲਗਾਈਆਂ ਜਾਣ ਕਿ ਕਿਸੇ ਦੀ ਹਿੰਮਤ ਹੀ ਨਾ ਹੋ ਸਕੇ ਕਿਸੇ ਦੀ ਆਬਰੂ ਤੇ ਹੱਥ ਪਾਉਣ ਦੀ। ਹੁਣ ਵੇਖਣਾ ਇਹ ਹੋਵੇਗਾ ਕਿ ਕਿੰਨੀ ਜਲਦੀ ਇਹ ਤਿੰਨੋਂ ਗੁਨਾਹਗਾਰ ਪੁਲਿਸ ਦੀ ਗਿਰਫਤ ਦੇ ਵਿੱਚ ਹੁੰਦੇ ਨੇ, ਕਿਉਂਕਿ ਪੁਲਿਸ ਨੇ ਇਹੀ ਕਿਹਾ ਹੈ ਕਿ ਬਹੁਤ ਜਲਦ ਉਹ ਇਹਨਾਂ ਗੁਨਹਗਾਰਾਂ ਤੱਕ ਪਹੁੰਚ ਜਾਣਗੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਏ ਦਿਨ ਹੋ ਰਹੀਆਂ ਅਜਿਹੀਆਂ ਵਾਰਦਾਤਾਂ ਤੇ ਕਾਬੂ ਪਾਇਆ ਜਾ ਸਕਦਾ ਹੈ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।